ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਮੇਲੇ ਵੀ ਮੇਰੇ ਵੀਰੋ ਚੋਟੀ ਦੇ ਆ ਤੇ ਇੱਕ ਗੱਲ ਵੀ ਸਾਂਝੀ ਕਰਨੀ ਆ ਜਰਗ ਵਾਲੇ ਪਿੰਕੇ ਬਾਰੇ, ਲਾਸਟ ਦੇ ਵਿੱਚ ਦੱਸਾਂਗੇ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਭਰਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਕਬੱਡੀ ਦੀਆਂ ਵੀਡੀਓ ਮੇਰੇ ਵੀਰੋ ਇਸ ਚੈਨਲ ਤੇ ਪਾਉਣੇ ਰਹਿੰਦੇ ਆ ਆਪਾਂ। ਪਹਿਲਾ ਕਬੱਡੀ ਕੱਪ ਅੱਜ ਹੀਰਕੇ ਮਾਨਸੇ ਇਲਾਕੇ ਦੇ ਵਿੱਚ, ਜੱਗੂ ਦੇ ਇਲਾਕੇ ਦੇ ਵਿੱਚ ਕਹੀਏ ਵੀ ਅੱਜ ਧੱਕ ਪੈਣੀ ਆ। ਛੋਟੇ ਮੈਚ, ਵਜਨੀ ਭਾਰ ਵਰਗ ਦੇ ਮੈਚ 17 ਤੇ 18 ਜੂਨ ਨੂੰ, ਜਾਣੀ ਕਿ ਅੱਜ ਪਹਿਲਾ ਦਿਨ ਆ ਤੇ ਕੱਲ ਨੂੰ ਵੀ ਮੇਰੇ ਵੀਰੋ ਇੱਥੇ ਮੈਚ ਬਹੁਤ ਤਗੜੇ ਹੋਣੇ ਆ। ਸਾਰੇ ਭਰਾ ਪਹੁੰਚ ਸਕਦੇ ਆ, ਬਹੁਤ ਵਧੀਆ ਮੈਚ ਅੱਜ ਹੋਣਗੇ। ਇਸ ਤੋਂ ਅੱਗੇ ਮੇਰੇ ਵੀਰੋ ਅੱਜ ਸੈਦੋਕੇ ਅੰਮ੍ਰਿਤਸਰ ਇਲਾਕੇ 'ਚ ਸਿਰੇ ਦਾ ਮੇਲਾ, ਕਲੱਬਾਂ ਦੇ ਮੈਚ ਕਰਵਾਏ ਜਾਣੇ ਆ ਮੇਰੇ ਵੀਰੋ। ਚੋਟੀ ਚੋਟੀ ਦੀਆਂ ਟੀਮਾਂ, ਵੱਡੇ ਖਿਡਾਰੀ ਇੱਥੇ ਜੋ ਹੈ ਹਿੱਸਾ ਲੈਣਗੇ। ਬਹੁਤ ਵਧੀਆ ਟੂਰਨਾਮੈਂਟ ਹੈ ਇਹ। ਸੈਦੋਕੇ ਅੰਮ੍ਰਿਤਸਰ ਇਲਾਕੇ 'ਚ ਅੱਜ ਸਿਰੇ ਦਾ ਮੇਲਾ ਕਰਵਾਇਆ ਜਾਣਾ ਤੇ ਮੇਰੇ ਵੀਰੋ ਇੱਥੇ ਜੋ ਹੈ 855 ਸਵਰਾਜ ਟਰੈਕਟਰ ਕਿਹਨੂੰ ਦਿੱਤਾ ਜਾਣਾ? ਕਾਕਾ ਚੌੜੇ ਮਦਰੇ ਵਾਲਾ, ਕਬੱਡੀ ਦਾ ਵੱਡਾ ਮੱਲ ਆ ਮੇਰੇ ਵੀਰੋ, ਉਹਦਾ 855 ਨਿਊ ਸਵਰਾਜ ਟਰੈਕਟਰ ਨਾਲ ਸਨਮਾਨ ਹੋਣਾ। ਭਰਾ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਨੇ ਆ ਵੀ ਇਹ ਸਨਮਾਨ ਵੀ ਬਹੁਤ ਕਰਮਾਂ ਵਾਲਿਆਂ ਦੇ ਹੀ ਹੁੰਦੇ ਆ ਮੇਰੇ ਵੀਰੋ। ਬਹੁਤ ਵਧੀਆ ਗੇਮ ਖੇਡਦਾ ਆ ਰਿਹਾ ਤੇ ਵਧੀਆ ਜੋ ਹੈ ਸਨਮਾਨ ਬਾਈ ਦਾ ਕੀਤਾ ਜਾਣਾ ਇਸ ਮੇਲੇ ਤੇ ਅੱਜ। ਇਸ ਭਰਾ ਨੂੰ ਵੀ ਮੁਬਾਰਕਾਂ ਦਿੰਨੇ ਆ ਵੀ ਬਹੁਤ ਵਧੀਆ ਗੇਮ ਆ ਇਸ ਭਰਾ ਦੀ, ਅੱਜ ਮੁੱਲ ਪਿਆ ਗੇਮ ਦਾ। ਤੇ ਇਸ ਤੋਂ ਅੱਗੇ ਮੇਰੇ ਵੀਰੋ ਅੱਜ ਪਿੰਕੇ ਜਰਗ ਬਾਰੇ ਦੱਸਣਾ ਸੀਗਾ ਵੀ ਕਬੱਡੀ ਦਾ ਮਹਾਨ ਖਿਡਾਰੀ ਹੈਗਾ, ਹੁਣ ਵੀ ਭਾਵੇਂ ਕਬੱਡੀ ਛੱਡ ਗਿਆ, ਪਰ ਉਹ ਕਹਿੰਦੇ ਨਹੀਂ ਹੁੰਦੇ ਵੀ ਜਿਹਦੇ ਨਾਲ ਆਪਾਂ ਬਣੇ ਆ, ਜਿਹਦਾ ਸਟਾਰ ਹੈਗੇ ਆ, ਗੋਲਾ ਜਰਗ ਕਬੱਡੀ ਦਾ ਖਿਡਾਰੀ ਰਿਹਾ ਗਾ, ਪਰ ਪਿੰਕਾ ਵੀ ਬਹੁਤ ਵਧੀਆ। ਪਰ ਕਬੱਡੀ ਬਾਰੇ ਨਾ ਕੁਛ ਇਦਾਂ ਬੋਲੇ ਜਾਂ ਇਦਾਂ ਗਲਤ ਆ, ਮੰਨਿਆ ਜੇ ਹੋਣਗੀਆਂ ਚੀਜ਼ਾਂ ਵੀ ਗਲਤ, ਪਰ ਆਪਾਂ ਭਰਾ ਮੇਰੇ ਜੀ ਤੋਂ ਬਣੇ ਆ ਉਹਨੂੰ ਚੀਜ਼ ਨਹੀਂ ਕਹਿ ਸਕਦੇ ਮਾੜਾ। ਪਰ ਮੇਰੇ ਵੀਰੋ ਪਿੰਕੇ ਦੇ ਸਾਥ ਹਮੇਸ਼ਾ ਰਵਾਂਗੇ ਵੀ ਬਹੁਤ ਵਧੀਆ ਮੈਸੇਜ ਯਾਰ, ਨਵੀਂ ਜਵਾਨੀ ਸਾਰੀ ਫੋਨਾਂ ਤੋਂ ਹਟਾਤੀ ਆ। ਗਰਾਊਂਡਾਂ 'ਚ ਦੇਖੇ ਆ ਮੈਂ ਭੱਜਦੇ ਮੁੰਡੇ, ਗੋਪੀ ਹੁਣੀ ਉਸਤਾਦ ਬੰਦੇ ਆ, ਉਹਨਾਂ ਦੀ ਕਹਿਣਾ ਸਿਰ ਮੱਥੇ ਆ ਜੋ ਕਿਹਾ ਉਹਨਾਂ ਨੇ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।